तिलंदर ਦੇ ਕਿਸ਼ਨਪੁਰਾ ਵਿੱਚ ਮਨੁੱਖਤਾ ਨੂੰ ਸ਼ਰਮਸਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਤੇ ਪੈਦਲ ਜਾ ਰਹੀ ਇੱਕ ਲੜਕੀ ਤੇ ਉਸਤੇ ਇੱਕ ਚਾਚੇ ਨੇ ਤੇਜ਼ ਤਰ੍ਹਾਂ ਹਥਿਆਰ ਨਾਲ ਹਮਲਾ ਕਰ ਦਿੱਤਾ ਇਸ ਦੌਰਾਨ ਉਸਨੇ ਉਸਨੂੰ ਜ਼ਬਰਦਸਤੀ ਆਪਣੇ ਔਟੋ ਵਿੱਚ ਬੈਠਣ ਦੀ ਧਮਕੀ ਦਿੱਤੀ ਇਸ ਦੌਰਾਨ ਇਹ ਖੁਸ਼ਕਿਸਮਤੀ ਰਹੀ ਕਿ ਘਟਨਾ ਦੌਰਾਨ ਲੜਕੀ ਦੇ ਪਿਤਾ ਦੁਆਰਾ ਲੜਕੀ ਦੀ ਰੇਕੀਕਰਨ ਕਾਰਨ ਇਹ ਹਾਦਸਾ ਟਲ ਗਿਆ ਮੌਕੇ ਤੇ ਮੌਜੂਦ ਲੋਕਾਂ ਦੀ ਮਦਦ ਨਾਲ ਪਿਤਾ ਨੇ ਲੜਕੀ ਨੂੰ ਭਰਾ ਦੇ ਚੰਗਲ ਤੋਂ ਬਚਾਇਆ ਮਾਮਲੇ ਦੀ ਜਾਣਕਾਰੀ ਦੇ ਤਿੰਦੋ ਪੀੜਤਾ ਨੇ ਕੀ ਕਿਹਾ ਆਓ ਸੁਣੋ ਅੰਕਲ 4 ਸਾਲ ਹੋ ਗਏ ਮੈਂ ਇਹਨਾਂ ਦੀ ਚਾਰ ਵਾਰ ਰਿਪੋਰਟ ਵੀ ਕਰਾਈ ਆ ਹਰ ਵਾਰ ਕੁਛ ਨਹੀਂ ਕਰਦੀਗੀ ਕਿੰਨੀ ਵਾਰ ਉਹਨਾਂ ਨੇ ਸਮਝਾਇਆ ਤੇ ਛੱਡ ਦਿੱਤਾ 19 ਵਾਰ ਧੰਕੀਂ ਦੇ ਮਤਲਬ ਮਾਰ ਦੇਣਾ ਅੱਜ ਫੇਰ ਮੇਰੇ ਪਿੱਛੇ ਆਏ ਦਾਤ ਲੈ ਕੇ ਮੈਨੂੰ ਕਹਿੰਦੇ ਆਟੇ 'ਚ ਵਹਿ ਨਹੀਂ ਤਾਂ ਮੈਂ ਤੈਨੂੰ ਮਾਰ ਕੇ ਹੀ ਜਾਣਾ ਜਬਰਦਸਤੀ ਕਰਨ ਲੱਗ ਗਿਆ ਪਿੱਛੇ ਕੁਛ ਮਹੀਨੇ ਪਹਿਲਾਂ ਵੀ ਇਹਨਾਂ ਨੇ ਇਹੀ ਕੀਤਾ ਸੀ ਉਦੋਂ ਵੀ ਚਾਚੂ ਲੱਗਦੇ ਆ ਹਾਂਜੀ ਚਾਲਨ ਕਿ ਇਦਾਂ ਕਿਉਂ ਕਰਦੇ ਯਾਰ ਪਤਾ ਨਹੀਂ ਮੈਂ ਮੇਰੀ ਦਾਦੀ ਨੂੰ ਵੀ ਸਮਝਾਇਆ ਇਹਨਾਂ ਦੀ ਨੀਅਤ ਹੀ ਨਹੀਂ ਠੀਕ ਹੈਗੀ ਦਾਦੀ ਨੇ ਵੀ ਕਿਹਾ ਮੈਨੂੰ ਕਿ ਤੂੰ ਚਲ ਜਾ ਕਰਤਾਰਪੁਰ ਚਾਰ ਸਾਲ ਨੂੰ ਉੱਥੇ ਰਹਿ ਕੇ ਆਈ ਵੱਡੀ ਦੀਦੀ ਕੋਲ ਕਿੰਨਾ ਟਾਈਮ ਉੱਥੇ ਰਵਾਂ ਮੈਂ ਤੇ ਫੇਰ ਮੈਂ ਇੱਥੇ ਵਾਪਸ ਆਈ ਤਾਂ ਫੇਰ ਰਹੀ ਤਾਂ ਕਰਨ ਅੱਜ ਮੈਂ ਕੰਮ ਤੇ ਜਾ ਰਹੀ ਸੀ ਮੇਰੇ ਪਿੱਛੇ ਆ ਗਏ ਮੈਨੂੰ ਕਹਿੰਦੇ ਆਟੋ 'ਚ ਬਹਿ ਜਾ ਨਾ ਬੈਠੀ ਤਾਂ ਤੈਨੂੰ ਮਾਰ ਕੇ ਜਾਊਗਾ ਤੇ ਮੈਂ ਆਟੋ 'ਚ ਨਹੀਂ ਬੈਣਾ ਹੀ ਪਾਪਾ ਨੂੰ ਪਤਾ ਸੀ ਇਸ਼ਾਰੇ ਨਾਲ ਪਿੱਛੇ ਆਣਾ ਪਾਪਾ ਪਿੱਛੇ ਹੀ ਸੀਗੇ ਤੇ ਹੁਣ ਜੇ ਪਾਪਾ ਨਾ ਆਂਦੇ ਤੇ ਇਹਨਾਂ ਨੇ ਕੀ ਕਰਨਾ ਸੀ ਪਾਲਸ ਕਾਲ ਦਾ ਜ਼ਿੰਮੇਦਾਰ ਹੋਊਗੀ ਇਹ ਗੱਲ ਦੀ ਨੁਕਸਾਨ ਮੇਰਾ ਨਾ ਕਦੀ ਉਹ ਕਹਿੰਦਾ ਮੈਂ ਤਜਾਬ ਪਾ ਦੂੰਗਾ ਕਦੀ ਕਹਿੰਦਾ ਤੇਰੇ ਵਿੱਚ ਮੁੰਡੇ ਪਾ ਦੂੰਗਾ ਇੱਧਰ ਦੀਆਂ ਧੰਕੀਆਂ ਦਿੰਦੇ ਮੈਨੂੰ ਚਾਰ ਵਾਰੀ ਰਿਪੋਰਟ ਕਰਾਈ ਮੈਂ ਨਾਲ ਦੀ ਚਾਰ ਵਾਰੀ ਪਾਲਸ ਨੇ ਇਹਨਾਂ ਨੂੰ ਸਮਝਾਇਆ ਤੇ ਛੱਡ ਦਿੱਤਾ ਬਸ ਇਹੀ ਕਰਦੀ ਹੈ ਬੀ ਚੌਂਦੇ ਕੀ ਹੋ ਤੁਸੀਂ ਮੈਂ ਚਾਹਨੀ ਇਹਨਾਂ ਨੂੰ ਤੁਸੀਂ ਫੋਨ ਕੀਤਾ ਪਾਲਸ ਨੂੰ ਮੈਂ ਕੀਤਾ ਉਹ ਕਹਿੰਦੇ ਅਸੀਂ ਆਂਦੇ ਫਿਰ ਦਾ ਘੰਟਾ ਆ ਗਿਆ ਤੇ ਕੋਈ ਨਹੀਂ ਆਇਆ ਟਾਂਕੀ ਮੈਂ ਆ ਤਾਂ ਕਹਤੀ ਆ ਜਾ ਚੜ੍ਹਤ ਮਾਂ ਲਾ ਟਾਂਕ ਮੇਲ ਹੋਇਆ ਟੀਲੰਦਰ ਰੰਦਰ ਦੇ ਉਹਨਾਂ ਦਾ ਕੋਈ ਹੋਰ ਨਹੀਂ ਦਾਵਾ ਪਹਿਲਾਂ ਵੀ ਤੁਹਾਡੇ ਤੇ ਕੰਪਲੇਟਾ ਕੀਤੀ ਆ ਹਾਂ ਹਾਂ ਕੀਤੀਆਂ ਪਰ ਕੀ ਲਿਖਿਆ ਆ ਤੁਕਿਆ ਕੰਪਲੇਟਾ ਬਾਤ ਚੋ ਕਹਿ ਦਿੰਦੀ ਆ ਮੇਰੇ ਪਾਪਾ ਨੇ ਕਿਹਾ ਤੁਸੀਂ ਦਾਦ ਦਾ ਕੀ ਕੰਮ ਤੁਹਾਡੇ ਕੋਲ ਤੁਸੀਂ ਆਟੋ ਚਲਾਉਂਦੇ ਹੋ ਤੇ ਟੈਲੀਫੋਨ ਟੈਂਟ ਜੀ ਤੁਹਾਨੂੰ ਕੁਛ ਨਾ ਕੁਛ ਰੱਖਣਾ ਬਿੰਦਾ ਜਿਹੜਾ ਦੇ ਕੇ 11 11 ਵਜੇ ਤੱਕ 12 ਵਜੇ ਤੱਕ 1 ਵਜੇ ਤੱਕ ਦੇ ਇਸ ਨੂੰ ਉੱਪਰ ਸਵਾਰ ਗਿਓ ਸਾਰੇ ਆਟੋ ਵਾਲੇ ਰੱਖਦੇ ਆ ਕੋਈ ਤੋਟੀ ਦਾ ਕੋਈ ਡੰਡਾ ਦਾ ਕੋਈ ਧਾਰ ਦਾ ਕੁਛ ਨਾ ਕੁਝ ਰੱਖਦੇ ਜਰੂਰ ਕੋਈ ਨਾ ਕੋਈ ਪ੍ਰਵੀਜ਼ਨ ਨਹੀਂ ਹੈ ਰੱਖਣ ਦੀ ਪਤਾ ਨਹੀਂ ਕਿ ਹਥਿਆਰ ਤਾਂ ਹਥਿਆਰ ਆ ਚਾਹੇ ਪਿਸਤੌਲ ਹੋਵੇ ਚਾਹੇ ਦਾਤਰ ਹੋਵੇ ਚਾਹੇ ਤਲਵਾਰ ਆ ਮਸ਼ੀਨ ਗਨ ਬਤਾ ਕੀ ਗ੍ਰਾਣੀ ਬਿੰਦੀ ਆ ਨਹੀਂ ਅੰਸ਼ ਲੈਣੀ ਪੈਂਦੀ ਆ ਨਾ ਰੱਖਣ ਦੀ ਜੇ ਮੈਨੂੰ ਖਤਰਾ ਹੋ ਸਕਦਾ ਕੁੜੀ ਲਈ ਤੁਸੀਂ ਗਲਤ ਜਗ੍ਹਾ ਰੱਖਦੇ ਹੋ ਤਾਂ

ਉਹ ਟੈਬਲ ਵੀ ਤੁਸੀਂ ਨਸ਼ਾ ਕੀਤਾ ਹੈ ਤੁਹਾਡਾ ਮੈਡੀਕਲ ਕਰਵਾਈ ਹੈ ਮੈਂ ਤਾਂ ਨਸ਼ਾ ਸਲਾਹ ਕੇ ਇੰਦਰ ਸੇਟ ਡਟਾਇਰ ਹਾਂ ਹਾਂ ਕਾਪ ਨਸ਼ਾ ਸਲਾਹ ਦੇ ਅੰਦਰ ਮੈਂ ਤਾਂ ਪਹਿਲਾਂ ਹੀ ਦੱਸਦਾ ਤੁਹਾਡੀ ਸ਼ਕਲ ਦੱਸਦੀ ਤੁਸੀਂ ਨਸ਼ਾ ਕੀਤਾ ਹੋਇਆ ਹੈ ਸਰ ਜੀ ਹੁਣ ਵੀ ਤੁਹਾਡਾ ਮੈਡੀਕਲ ਕਰਾਈਏ ਡੋਪ ਟੈਸਟ ਪੋਜ਼ਿਟਿਵ ਆਇਆ ਮੰਨ ਲਿਓ ਸਰ ਨੂੰ ਹਾਂ ਜੀ ਅੱਜ ਕੱਲ ਨੂੰ ਮੰਨ ਲਿਓ ਨਾ ਨਸ਼ਾ ਕੀਤਾ ਹੈ ਤੁਹਾਡਾ ਪੇਟ ਦਾ ਗਾਣੀ ਕੋਲ ਪੇਟ ਦਾ ਅਭੀ ਨਸ਼ਾ ਕੀਤਾ ਹੋਇਆ ਹੈ ਕਿ ਨਹੀਂ ਕੀਤਾ ਹੋਇਆ ਇਨਫਿਕੇਟੇਟ ਦਰਦ ਵਾਲੀ ਗੋਲੀ ਖਾਧੀ ਪਾਜੀ ਮੈਂ ਪੁੱਛਿਆ ਤੁਹਾਨੂੰ ਤੁਸੀਂ ਅਸਲੇ ਨਸ਼ਾ ਕੀਤਾ ਹੋਇਆ ਹੈ ਕਿ ਨਹੀਂ ਕੀਤਾ ਹੋਇਆ ਔਰ ਇੱਕ ਹਲਕਾ ਹਲਕਾ ਲਾਈਟ ਲਾਈਟ ਕੀਤਾ ਹੋਇਆ ਹੈ ਜਾਂ ਨਹੀਂ ਕੀਤਾ ਹੈ ਮੈਂ ਪੁੱਛਿਆ ਨਸ਼ਾ ਕੀਤਾ ਹਾਂ ਜਾਂ ਨਹੀਂ ਕੀਤਾ ਹਾਂ ਪਾਜੀ ਮੈਂ ਪੁੱਛਿਆ ਨਸ਼ਾ ਕੀਤਾ ਹਾਂ ਜਾਂ ਨਹੀਂ ਨਾਲ ਜਵਾਬ ਦਿਓ ਨਸ਼ਾ ਤੇ ਬੜੇ ਕੀ ਕਰਦਾ ਯਾਰ ਤੁਸੀਂ ਦਸ਼ਾ ਕੀਤਾ ਕਿ ਨਹੀਂ ਕੀਤਾ ਆ ਜਾਂ ਨਾ ਮੇਰਾ ਟੈਸਟ ਕਰਾ ਲਓ ਉਹ ਪਤਾਵਾਂ ਗਈ ਤੁਸੀਂ ਇਹ ਦੱਸੋ ਦਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਇਹ ਰਾਹਲਿੰਦਰ ਕੋ ਰਾਹਲਿੰਦਰ ਗੱਗ ਚ ਨਾ ਤੱਕ ਤੜ ਕੀਤਾ ਸਾਡੀ ਕੰਪਲੀਟ ਜਿਹੜੀ ਵੀ ਦਿੱਤੀ ਹੋਈ ਆ ਉਹਦੀ ਵੀ ਅੱਜ ਵੀ ਕਰਮਾ ਨਹੀਂ ਆ ਮੈਟਰ ਇਹ ਤਾਂ ਫੋਨ ਕਿਹਾ ਸੀਗਾ ਸਾਨੂੰ ਐਸੀ ਤਰੀਫ ਦਾ ਕਿ ਕੋਈ ਫੈਮਿਲੀ ਮੈਟਰ ਆਏਗਾ ਮੈਂ ਮੌਕੇ ਤੇ ਪਹੁੰਚਾ ਤੇ ਉਹਨੂੰ ਬੰਦੇ ਨਾਲ ਲੈ ਕੇ ਜਾ ਰਿਹਾ ਜੋ ਵੀ ਹੋਗਾ ਆਨੇ ਜਾ ਕੇ ਤੁਹਾਨੂੰ ਕੰਪਲੇਂਟ ਆਊਗੀ ਉਹਦੇ ਮੁਤਾਬਕ ਕਾਰਵਾਈ ਹੋਵੇ ਇਹਨੇ ਨਸ਼ਾ ਵੀ ਕੀਤਾ ਹੋਇਆ ਕੋਈ ਇਹ ਵੈਸੇ ਵੇਲੇ ਕੋਈ ਨਹੀਂ ਹੋਤਾ ਚੈੱਕ ਕਰਵਾਵਾਂਗੇ ਡਾਕਟਰ ਦੱਸੂਗਾ ਮੈਂ ਪੁੱਛਿਆ ਸੀਗਾ ਇਹਨੇ ਅਜਲੇ ਡਰਗ ਲਈ ਹੋਈ ਆ ਉਹ ਡਾਕਟਰ ਦੱਸ ਸਕਦੇ ਨੇ ਮੈਂ ਵੀ ਦੱਸ ਸਕਦਾ ਇਹਦੇ ਵਿੱਚ ਆਪ ਹੀ ਮੰਨਿਆ ਆ ਇਹਨੇ ਕੀਤਾ ਹੋਇਆ ਪਤਾ ਨਹੀਂ ਮੈਂ ਮੈਂ ਨਹੀਂ ਕੁਝ ਵੀ ਕਹਿ ਸਕਦਾ ਇਹਦੇ ਬਾਰੇ ਲੋਕਾਂ ਨੇ ਇਹਦੇ ਕੋਲ ਹਥਿਆਰ ਬਰਾਮਦ ਕੀਤਾ ਦੱਸਦਾ ਇਹ ਕਿਹਦੀ ਗੱਡੀ ਤੋਂ ਸ਼ੁਰੂ ਮਿਲਿਆ ਨਾ ਮੇਰੇ ਕੋਲ ਹਲੇ ਕੋਈ ਹਥਿਆਰ ਆਇਆ ਬੰਦਾ ਲੈ ਕੇ ਚੱਲਿਆ ਉਹ ਉੱਥੇ ਮੈਂ ਵੈਰੀਫਾਈ ਜਾ ਕੇ ਕਰ ਲਵਾਂਗਾ ਮੈਂ ਉੱਥੇ ਜਾ ਕੇ ਵੈਰੀਫਾਈ ਕਰਕੇ ਤੁਹਾਨੂੰ ਸਾਰਾ ਮਸਲਾ ਸੌਟ ਆਊਟ ਕਰਕੇ ਦੱਸ ਦਿਆਂਗਾ ਜੀ ਕੋਲ ਹੈਗੇ ਨੇ ਉਹਨਾਂ ਨੂੰ ਪ੍ਰਮਾਣਿਤ ਕਰਵਾਏ ਆ ਉਹ ਮੈਂ ਪੁੱਛ ਲਊਗਾ ਜੀ ਉਹਨਾਂ ਨੂੰ ਪੁੱਛ